ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪ੍ਰੀਤ ਸਿੰਘ ਦਾ ਪੰਜਾਬੀ ਸਟੋਰ ਤੋਂ। ਅੱਜ ਆਪਾਂ ਜਿਹੜੀ ਸਪੈਸ਼ਲ ਵੀਡੀਓ ਬਣਾ ਰਹੇ ਹਾਂ, ਇਹ ਬਣਾ ਰਹੇ ਹਾਂ ਆਪਣੇ ਰੇਟ ਤੇ। ਬਹੁਤ ਸਾਰੇ ਵੀਰਾਂ ਦੇ ਜੋ ਸਵਾਲ ਕਮੈਂਟਾਂ ਵਿੱਚ ਕਰਦੇ ਆ, ਉਹ ਇਹੀ ਪੁੱਛਦੇ ਆ ਕਿ ਰੇਟ ਕੀ ਹੈ ਪੱਗਾਂ ਦਾ। ਤਾਂ ਸਾਡਾ ਜੋ ਪੰਜਾਬੀ ਸਟੋਰ ਦਾ ਰੇਟ ਹੈ, ਉਹ ਹੈ ਸੱਤਰ ਰੁਪਏ ਮੀਟਰ ਫੁੱਲ ਵੈਲ ਤੇ ਰੂਬੀਆ ਕੁਆਲਿਟੀ ਦੋਨਾਂ ਦਾ। ਦੋਨੋਂ ਕੁਆਲਿਟੀਆਂ ਤੁਹਾਨੂੰ ਜੋ ਮਿਲਣਗੀਆਂ, ਉਹ ਸੱਤਰ ਰੁਪਏ ਮੀਟਰ ਮਿਲਣਗੀਆਂ। ਤੀਹ ਰੁਪਏ ਪੀਕੋ ਦੇ ਐਕਸਟਰਾ ਹੁੰਦੇ ਆ। ਜੇਕਰ ਤੁਸੀਂ ਇੱਥੋਂ ਹੀ ਪੱਗ ਲੈ ਕੇ ਇੱਥੋਂ ਹੀ ਪੀਕੋ ਕਰਾਉਂਦੇ ਹੋ, ਤਾਂ ਤੁਹਾਨੂੰ ਪੰਜਾਹ ਬਾਜ ਪੱਗ ਪਿੰਨ ਦਾ ਸੈੱਟ ਬਿਲਕੁਲ ਫ੍ਰੀ ਦਿੱਤਾ ਜਾਂਦਾ। ਸੋ ਇਹ ਰੇਟ ਹੈ ਜੋ ਇਹ ਫਿਕਸ ਪ੍ਰਾਈਸ ਹੁੰਦਾ ਹੈ ਤੇ ਨੋ ਬਾਰਗੇਨਿੰਗ ਹੁੰਦੀ ਹੈ ਇਹਦੇ ਵਿੱਚ। ਅ, ਜੋ ਸਾਡਾ ਰੇਟ ਹੈ ਸਾਰੇ ਸਟੋਰਾਂ ਤੇ, ਸਾਡੇ ਜੋ ਗਿਆਰਾਂ ਸਟੋਰ ਚੱਲ ਰਹੇ ਨੇ, ਮਾਨਸਾ, ਬਠਿੰਡਾ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ, ਫਿਰੋਜ਼ਪੁਰ, ਹੁਸ਼ਿਆਰਪੁਰ, ਦਸੂਹਾ, ਕਪੂਰਥਲਾ, ਜਲੰਧਰ ਤੇ ਸ਼੍ਰੀ ਮੁਕਤਸਰ ਸਾਹਿਬ, ਸਾਰੇ ਗਿਆਰਾਂ ਦੇ ਗਿਆਰਾਂ ਸਟੋਰਾਂ ਤੇ ਸਾਡਾ ਜੋ ਰੇਟ ਹੈ ਉਹ ਬਿਲਕੁਲ ਸੇਮ ਰਹਿੰਦਾ ਹੈ। ਅਤੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ ਘਰ ਬੈਠੇ ਵੀ ਪੱਗਾਂ ਆਰਡਰ ਕਰਨੀਆਂ ਚਾਹੁੰਦੇ ਹੋ, ਤਾਂ ਸਾਰੇ ਰੰਗ ਤੁਸੀਂ ਘਰ ਬੈਠੇ ਵੀ ਆਰਡਰ ਕਰ ਸਕਦੇ ਹੋ। ਦ- ਸਾਡੀ ਇੱਕ ਸਾਈਟ ਚੱਲ ਰਹੀ ਹੈ The Punjabi Store dot com. ਤੁਸੀਂ ਉਹ ਗੂਗਲ ਤੇ ਵਿਜ਼ਿਟ ਕਰਕੇ ਉੱਥੋਂ ਆਨਲਾਈਨ ਵੀ ਪੱਗਾਂ ਆਰਡਰ ਕਰ ਸਕਦੇ ਹੋ। ਉੱਥੇ ਵੀ ਜੋ ਰੇਟ ਹੈ ਉਹ ਬਿਲਕੁਲ ਸੇਮ ਹੈ, ਫਿਕਸ ਪ੍ਰਾਈਸ ਹੈ ਸੱਤਰ ਰੁਪਏ ਮੀਟਰ, ਤੀਹ ਰੁਪਏ ਪੀਕੋ। ਧੰਨਵਾਦ ਜੀ।